ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਦਾਸ ਜੀ ਦਾ ਕਥਨ ਆ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ ਕੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ ਆਪਾਂ ਸੈਂਕੜੇ ਘਰ ਸੋਨੇ ਦੇ ਬਣਾ ਲੀਏ ਉਹਦੇ ਨਾਲੋਂ ਵੱਡਾ ਪੁੰਨ ਆਪਾਂ ਕਿਸੇ ਨੂੰ ਕੋਈ ਗਿਆਨ ਦਾ ਇੱਕ ਅੱਖਰ ਜਾਂ ਗੁਰੂ ਦੇ ਸ਼ਬਦ ਦਾ ਕੁਛ ਆਪਾਂ ਕੁਛ ਨਾ ਕੁਛ ਸੋਝੀ ਦੇ ਦੀਏ ਤੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕਾ ਜੋਗਾ ਤੋਂ ਮੈਂਬਰ ਆ ਜਿਹੜੇ ਸਰਦਾਰ ਕੁਤਪਰੀ ਸਿੰਘ ਜੀ ਚੱਬਰ ਉਹ ਪੂਰੇ ਜੋਗਾ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ ਲਾਉਂਦੇ ਆ ਤੇ ਅੱਜ ਉਹਨਾਂ ਸਾਰਿਆਂ ਬੱਚਿਆਂ ਦਾ ਇੱਥੇ ਜਿਹੜਾ ਸਾਰੇ ਪਿੰਡ ਦੇ ਬੱਚਿਆਂ ਨੂੰ ਇੱਥੇ ਸੱਦਿਆ ਗਿਆ ਮੈਂ ਬੱਚਿਆਂ ਦੇ ਨਾਲ ਸਵਾਲ ਜਵਾਬ ਕੀਤੇ ਬੱਚਿਆਂ ਦੀ ਬੜੀ ਤਿਆਰੀ ਸੀ ਔਰ ਬੱਚਿਆਂ ਨੂੰ ਸਿੱਖੀ ਦੇ ਬਾਰੇ ਕਾਫੀ ਸੋਝੀ ਸੀ ਇਹੋ ਜਿਹੇ ਜਿਹੜੇ ਕੈਂਪ ਆ ਉਹ ਹਰ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਆ ਜੇ ਇਹੋ ਜੇ ਬਰਾਲੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਇਲਾਕੇ ਤੇ ਹੋਣ ਤਾਂ 1 ਸਾਲ ਦੇ ਵਿੱਚ ਬਹੁਤ ਫਰਕ ਪੈ ਸਕਦਾ ਦੂਜੀ ਗੱਲ ਆਪਾਂ ਸਾਰੇ ਸੱਚੇ ਪਾਤਸ਼ਾਹ ਦੇ ਦੇਣਦਾਰ ਆ ਹਮਰੇ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਬਹੁ ਸਾਡੇ ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਇਸ ਕਰਕੇ ਗੁਰਸਿੱਖੀ ਦੇ ਲਈ ਸਾਨੂੰ ਯਾਦਾ ਤੋਂ ਯਾਦਾ ਯਤਨ ਜਿਹੜੇ ਕਰਨੇ ਚਾਹੀਦੇ ਉੱਥੇ ਮੈਂ ਵੀ ਵੇਖਿਆ ਪਈ ਇੱਕ ਆਵਾਜ਼ ਦਿੱਤੀ ਬੱਚਿਆਂ ਨੂੰ ਵੀ ਜਿਹੜੇ ਕੇਸਾ ਧਾਰੀ ਨਹੀਂ ਆ ਉਹ ਕੇਸ ਰੱਖੋ ਤੇ ਸੈਂਕੜਿਆਂ ਬੱਚਿਆਂ ਨੇ ਕੇਸ ਰੱਖਣ ਦਾ ਪ੍ਰਣ ਕਰ ਲਿਆ ਤੋਂ ਗੱਲ ਇਹ ਆ ਵੀ ਜੇ ਉਦਮ ਕੀਤੇ ਜਾਣ ਬੱਚਿਆਂ ਨੂੰ ਪ੍ਰੇਰਣਾ ਦਿੱਤੀ ਜਾਵੇ ਨੌਜਵਾਨਾਂ ਨੂੰ ਪ੍ਰੇਰਣਾ ਦਿੱਤੀ ਜਾਵੇ ਤਾਂ ਬੱਚੇ ਸਿੱਖੀ ਦੇ ਵਿੱਚ ਆਉਣ ਨੂੰ ਬਿਲਕੁਲ ਤਿਆਰ ਆ ਔਰ ਇਹ ਜਿਹੜਾ ਅੱਜ ਦਾ ਕੈਂਪ ਆ ਇਹ ਉਤਸ਼ਾਹ ਭਰਦਾ ਹੀ ਸਾਰਿਆਂ ਦੇ ਵਿੱਚ ਕਿ ਸਾਨੂੰ ਮਿਲ ਜੁਲ ਕੇ ਸਿੱਖੀ ਦੇ ਪ੍ਰਚਾਰ ਦੇ ਉਦਦਮ ਕਰਨੇ ਚਾਹੀਦੇ ਆ ਬਾਕੀ ਜਿਹੜੀ ਲਹਿਰ ਚੱਲ ਰਹੀ ਆ ਅਖਬਾਰ ਹੋਏ ਸਭ ਮਿਲेंगे ਉਸ ਲਹਿਰ ਦੇ ਤਹਿਤ ਆਪਾਂ ਜਿੱਥੇ ਵੀ ਜਾ ਰਹੇ ਆ ਸੰਗਤਾਂ ਦੇ ਵੱਲੋਂ ਵੱਡਾ ਹੰਗਾਰਾ ਵਾ ਤੇ ਸਾਡੇ ਭੁੱਲੇ ਭਟਕੇ ਵੀਰ ਭਟਕ ਗਏ ਨੇ ਭਾਵੇਂ ਗੱਭਰੂ ਫੇਰ ਇੱਕ ਦਿਨ ਮੁੜ ਆਉਣਗੇ ਮੁੱਖ ਹੋਣੇ ਆਨੰਦਪੁਰ ਵੱਲ ਨੂੰ ਚੜ੍ਹਦੀ ਕਲਾ ਦੇ ਗੀਤ ਗਾਉਣਗੇ ਸਿੱਖ ਕਦੀ ਵੀ ਗੁਰੂ ਤੋਂ ਇੰਨਾ ਦੂਰ ਨਹੀਂ ਜਾ ਸਕਦਾ ਵੀ ਕਦੀ ਮੁੜੇ ਹੀ ਨਾ ਹਰ ਸਿੱਖ ਮੁੜਦਾ ਵਾ ਤੇ ਗੁਰੂ ਦੇ ਨਾਲ ਜੁੜਦਾ ਅੱਜ ਦਾ ਇਹ ਕੈਂਪ ਜਿਹੜਾ ਉਸ ਗੱਲ ਦੀ ਗਵਾਹੀ ਭਰ ਰਿਹਾ ਇਹ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀਆ ਨੇ ਸਾਨੂੰ ਇਹ ਚੰਗਾ ਸੁਝਾਅ ਬਸਮਰਾ ਦਿੱਤਾ ਸੀ 2015 ਚ ਕਿ ਆਮ ਦਿਨਾਂ ਚ ਬੱਚੇ ਵਿਜੀ ਹੁੰਦੇ ਆ ਸਕੂਲ ਜਾਣਾ ਹੁੰਦਾ ਉਸ ਤੋਂ ਬਾਅਦ ਟਿਊਸ਼ਨ ਤੇ ਫਿਰ ਹੋਮਵਰਕ ਫਿਰ ਦੇਰ ਹੋ ਜਾਂਦਾ ਸੋ ਇਹ ਜੂਨ ਦਾ ਮਹੀਨਾ ਬੇਲਾ ਹੁੰਦਾ ਤਾਂ ਤੁਸੀਂ ਕਿਉਂ ਨਾ ਆਪਣੇ ਹਲਕੇ ਦੇ ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਸੱਦ ਕੇ ਗੁਰਮਤਿ ਦੀਆਂ ਕਲਾਸਾਂ ਲਾਇਆ ਕਰੋ ਤਾਂ ਅਸੀਂ 1 ਜੂਨ ਤੋਂ 30 ਜੂਨ ਤੱਕ ਮੇਰੇ ਹਲਕੇ ਦੇ 54 ਪਿੰਡਾਂ ਦੇ ਵਿੱਚ 96 ਗੁਰੂ ਘਰ ਹੈ ਅਸੀਂ ਸਾਰੇ ਗੁਰੂ ਘਰਾਂ 'ਚ ਜਾ ਕੇ ਬੱਚਿਆਂ ਨੂੰ ਆਵਾਜ਼ ਮਾਰੀ ਤੇ ਕਲਾਸਾਂ ਲਾਈਆਂ ਇਸ ਵਾਰ ਅਸੀਂ ਹਰ ਇੱਕ ਦੇਲੀ ਤੇ ਗਏ ਆ ਹਰ ਇੱਕ ਘਰੇ ਗਏ ਆ ਇਹ ਦੱਸਣ ਕਿ ਭਾਈ ਐਨੀ ਤਰੀਕ ਤੋ ਐਨੀ ਤਰੀਕ ਕੈਂਪ ਲੱਗੂ ਮੇਰਾ ਕਹਿਣ ਦਾ ਪਾਵ ਇੱਕ ਜੂੜ ਤੋਂ ਪਹਿਲਾਂ ਅਸੀਂ ਹਰ ਇੱਕ ਘਰ ਨੂੰ ਸੂਚੇਤ ਕਰਤਾ ਸੀ ਕਿ ਸੋਡੇ ਗੁਰੂ ਘਰ ਦੇ ਵਿੱਚ ਐਨੀ ਤਰੀਕ ਤੋ ਐਨੀ ਤੱਕ ਐਨੇ ਵਜੇ ਕੈਂਪ ਲੱਗੂ ਸੋ ਬੱਚਿਆਂ ਨੇ ਭਾਗ ਲੇਤਾ ਪਹਿਲੀ ਤੋਂ ਪੰਜਵੀਂ ਛੇਵੀਂ ਤੋਂ ਪਲੱਸ ਤੋ ਓਪਨ ਤਿੰਨ ਭਾਗਾਂ ਚ ਬੱਚਿਆਂ ਦੇ ਹੀ ਪੇਪਰ ਲੈਂਤੇ 3500 35 ਬੱਚਿਆਂ ਨੇ ਭਾਗ ਲੇਤਾ ਜਿਨ੍ਹਾਂ ਨੂੰ ਸਾਰਿਆਂ ਨੂੰ ਮੈਡਲ ਦਿੱਤੇ ਸਰਟੀਫੀਕੇਟ ਦਿੱਤੇ ਤੇ ਜਿਨ੍ਹਾਂ ਚੋਂ ਨੋ ਨੋ ਪਿੰਡਾਂ ਚੋਂ ਕੱਟੇ ਅੱਜ 540 ਬੱਚਿਆਂ ਦਾ ਇੱਥੇ ਪੇਪਰ ਹੋਇਆ 3535 ਵਿੱਚ ਜਿੱਥੇ ਮੈਡ ਸੱਪੇ ਦੇ ਇਤਿਹਾਸ ਇੱਥੇ ਜਿਹੜੇ ਜਵਾਬ ਸਿੱਖੇ ਸੀ ਕਈ ਪਾਂਚ ਉਹ ਬੱਚਾ ਨੇ ਸੁਨਾਇਆ ਅਤੇ ਨਾਲ ਨਾ ਬੱਚੇ ਕੱਡੇ ਹੈ ਜਿਨ੍ਹਾਂ ਨੂੰ ਕੱਲ ਤੱਕ ਸਭ ਤੋਂ ਜਥੇਦਾਰੀਆਂ ਨੇ ਸਨਮਾਨ ਕੀਤਾ ਸਾਈਕਲ ਦਿੱਤੇ ਹੈ ਜਿਹੜੇ ਬੱਚੇ ਪਹਿਲਾਂ ਨਾਮ ਜਿੱਦੇ ਸੀ ਉਹਨਾਂ ਨੂੰ ਨਮਤਾ ਦਾਸਕਰ ਸਾਰੇ ਗ੍ਰਾਂਤੀ ਸਿੰਘਾਂ ਨੂੰ ਸਨਮਾਨ ਕੀਤਾ ਜਿੱਥੇ ਮਾਣ ਪੱਤਾ ਉਹਦੇ ਨਾਲ ਹੀ ਟਰਾਫੀਆਂ ਸਰੋਪੇ ਅਤੇ ਨਾਲ ਨਿਵਾਤੀ ਹੈ ਜਿੰਨੀ ਸੰਗਤ ਇੱਥੇ ਪਹੁੰਚੀ ਹੈ ਜਿਨ੍ਹਾਂ ਨੇ ਕੁਲਫੀਆਂ ਦੇ ਲੰਗਰ ਲਾਏ ਫਰੂਟੀਆਂ ਦੇ ਲੰਗਰ ਲਾਏ ਕੌਫੀਆਂ ਦੇ ਲੰਗਰ ਲਾਏ ਬਿਸਕੁਟਾਂ ਦੇ ਲੰਗਰ ਲਾਏ ਕੇਲਿਆਂ ਦੇ ਗੋਲ ਕੱਪਿਆਂ ਦੇ ਪਾਪਕੌਨ ਦੇ ਮੇਰਾ ਕਹਿੰਦਾ ਭਾਵ ਇਹੀ ਕੁਛ ਪਿੰਡਾਂ ਚ ਚੱਲਿਆ ਇੱਕ ਮਹੀਨਾ ਕਮੇਟੀ ਹੜੇ ਸਹਿਯੋਗ ਦਿੱਤਾ ਮੇਰਾ ਕਹਿੰਦਾ ਭਾਵ ਜਿਵੇਂ ਸਿੰਘ ਸਾਹਿਬ ਕਹਿੰ ਕੇ ਹਟਿਆ ਕਿ ਸਿੱਖੀ ਨਾਲ ਤੋਰ ਨੂੰ ਤਿਆਰ ਹੈ ਜੇ ਆਪਾਂ ਸਿੱਖੀ ਦੀ ਆਵਾਜ਼ ਵਾਰਾਂਗੇ ਸਾਰੀ ਸੰਗਤ ਦਾ ਫੇਰ ਧੰਨਵਾਦ ਆਓ ਆਪਾਂ ਧਰਮ ਦੇ ਵਿੱਚ ਪੱਕੇ ਹੋਈਏ ਇਹੀ ਉਪਦੇਸ਼ ਸੀ ਇਹ ਕੈਂਪ ਦਾ ਕਿ ਗੁਰੂ ਵਾਲੇ ਬਣੀਏ ਸਮੁੱਚੀ ਸੰਗਤ ਦਾ ਬੱਚਾ ਦਾ ਗ੍ਰੰਤੀ ਸਿੰਘ ਦਾ ਤੇ ਪਤਵਾਰ ਦੇ ਸੱਜਣਾ ਦਾ ਕਮੇਟੀਆ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ